ਹਾਂਜੀ ਜੀ, ਸਤਿ ਸ਼੍ਰੀ ਅਕਾਲ ਜੀ। ਤੁਹਾਡਾ ਸਵਾਗਤ ਕਰਦੇ ਹਾਂ ਜੀ ਤੁਹਾਡੇ ਆਪਣੇ ਚੈਨਲ Gurtaj kaur ਤੇ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ। ਧੰਨ ਧੰਨ ਬਾਬਾ ਦੀਪ ਸਿੰਘ ਜੀ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣ ਜੀ। ਤੇ ਭੈਣੋ, ਅੱਜ ਵਾਲੀ ਵੀਡੀਓ ਬਹੁਤ ਵਧੀਆ ਲੈ ਕੇ ਆਏ ਹਾਂ ਤੁਹਾਡੇ ਵਾਸਤੇ। ਜਿਵੇਂ ਕਿ ਹੁਣ ਸਰਦੀਆਂ ਦੇ ਵਿੱਚ ਆਪਾਂ ਨੂੰ ਭਾਂਡੇ ਤਾਂ ਬਹੁਤ ਵਾਰ ਮਾਂਜਣੇ ਪੈਂਦੇ ਨੇ, ਹਨਾ, ਸਾਫ਼ ਕਰਨੇ ਪੈਂਦੇ ਨੇ। ਤੇ ਅਸੀਂ ਇਸ ਤਰ੍ਹਾਂ ਸਾਫ਼ ਕਰਦੇ ਹਾਂ ਜੀ, ਹਨਾ। ਸਾਰਾ ਇਸ ਤਰ੍ਹਾਂ ਆਪਾਂ ਸਾਬਣ ਲੈਂਦੇ ਹਾਂ ਤੇ ਫਿਰ ਅਸੀਂ ਭਾਂਡਾ ਜਿਹੜਾ ਉਹਨੂੰ ਸਾਫ਼ ਕਰਦੇ ਹਾਂ। ਤੇ ਆਹ ਦੇਖੋ ਪਾਣੀ ਕਿਸ ਤਰ੍ਹਾਂ ਖੜ੍ਹ ਜਾਂਦਾ ਤੇ ਬਹੁਤ ਗੰਦਾ ਜਿਹਾ ਲੱਗਦਾ। ਤੇ ਜਿੱਦਾਂ ਅਸੀਂ ਇੱਕ ਵਾਰ ਭਾਂਡੇ ਨੂੰ ਸਾਫ਼ ਕੀਤਾ ਤੇ ਸਾਨੂੰ ਫਿਰ ਦੋਹਰੇ ਸਾਬਣ ਲਗਾਉਣਾ ਪੈਂਦਾ ਜੀ। ਹਾਂਜੀ ਜੀ, ਦੇਖੋ ਇਹਦੇ ਵਿੱਚ ਅਸੀਂ ਡਿੱਪ ਕੀਤਾ, ਇਹਦੇ ਵਿੱਚ ਅਸੀਂ ਡਿੱਪ ਕੀਤਾ ਤੇ ਕਿੰਨਾ ਸਾਬਣ ਜਿਹੜਾ ਉਹ ਲੱਗ ਜਾਂਦਾ। ਤੇ ਅਸੀਂ ਜਦੋਂ ਭਾਂਡੇ ਸਾਫ਼ ਕਰਦੇ ਹਾਂ ਤੇ ਆਹ ਦੇਖੋ ਅਸੀਂ ਬਾਉਲ ਸਾਫ਼ ਕੀਤਾ ਤੇ ਅਸੀਂ ਦੂਜੀ ਵਾਰ ਫੇਰ ਜਿਹੜਾ ਆ ਉਹ ਲਗਾਉਂਦੇ ਹਾਂ ਸਾਬਣ, ਹਨਾ। ਇਸ ਤਰ੍ਹਾਂ ਲਗਾ ਲਗਾ ਕੇ ਸਾਡਾ ਸਾਬਣ ਜਿਹੜਾ ਆ ਕਾਫੀ ਖਤਮ ਹੋ ਜਾਂਦਾ ਤੇ ਪਾਣੀ ਇਹਦੇ ਵਿੱਚ ਰੁਕਦਾ ਰਹਿੰਦਾ ਦੇਖੋ, ਤੇ ਬੜਾ ਗੰਦਾ ਜਿਹਾ ਲੱਗਦਾ ਆ। ਤੇ ਭੈਣੋ, ਸਰਦੀਆਂ ਦੇ ਵਿੱਚ ਇਹ ਚੀਜ਼ ਬੜੀ ਅਜੀਬ ਜਿਹੀ ਲੱਗਦੀ ਆ। ਤੇ ਮੈਂ ਤੁਹਾਨੂੰ ਨਾ ਅੱਜ ਇੱਕ ਟ੍ਰਿਕ ਦੱਸਦੀ ਆ ਜਿਹੜਾ ਤੁਹਾਡਾ ਸਾਬਣ ਜਿਹੜਾ ਕਾਫੀ ਲੌਂਗ ਟਾਈਮ ਤੱਕ ਚੱਲੂਗਾ। ਜਿਵੇਂ ਆਪਾਂ ਇੱਕ ਸਾਬਣ ਦੀ ਗਾਚੀ ਲੈਂਦੇ ਹਾਂ, ਹਨਾ, ਇੱਕ ਸਾਬਣ ਦਾ ਆਪਾਂ ਲੈਂਦੇ ਹਾਂ ਪੀਸ, ਤੇ ਇਹ ਮਸਾਂ ਹੀ ਆ 5-6 ਦਿਨ ਕੱਢਦਾ ਆ। ਤੇ ਜਿਹੜੇ ਟ੍ਰਿਕ ਤੁਹਾਨੂੰ ਮੈਂ ਦੱਸਣ ਲੱਗੀ ਹਾਂ ਨਾ, ਉਹਦੇ ਨਾਲ ਤੁਹਾਡਾ ਸਾਬਣ ਜਿਹੜਾ ਇਸ ਤੋਂ ਡਬਲ ਟਾਈਮ ਕੱਢੂਗਾ। ਠੀਕ ਹੈ ਜੀ। ਜੇ ਤੁਹਾਡੀ ਸਾਬਣ ਦੀ ਚਾਕੀ ਜਿਹੜੀ ਆ ਉਹ 8 ਦਿਨ ਕੱਢ ਰਹੀ ਆ, ਤੇ ਜਿਹੜੀ ਟ੍ਰਿਕ ਮੈਂ ਦੱਸਣ ਲੱਗੀ ਆ ਉਹਦੇ ਨਾਲ ਤੁਹਾਡੀ 15 ਦਿਨ ਚਾਕੀ ਕੱਢੂਗੀ। ਤੇ ਜੇ ਤੁਹਾਡੀ ਚਾਕੀ 15 ਦਿਨ ਕੱਢ ਰਹੀ ਹੈ ਤਾਂ ਮਹੀਨਾ ਕੱਢੂਗੀ, ਡਬਲ ਟਾਈਮ ਨਿਕਲੇਗਾ ਜੀ, ਕਿਉਂਕਿ ਉਹ ਤੁਹਾਡੇ ਤੇ ਡਿਪੈਂਡ ਆ ਤੁਸੀਂ ਕਿਹੜਾ ਸਾਬਣ ਯੂਜ਼ ਕਰਦੇ ਹੋ। ਤੇ ਮੈਂ ਛੋਟੀ ਜਿਹੀ ਦੱਸਣ ਸਾਂਝੀ ਕਰਨ ਲੱਗੀ ਹਾਂ ਤੁਹਾਡੇ ਨਾਲ, ਜਿਹਦੇ ਨਾਲ ਸਰਦੀਆਂ ਦੇ ਵਿੱਚ ਬਾਰ-ਬਾਰ ਉਹਦੇ ਵਿੱਚ ਡਿੱਪ ਨਾ ਕਰਨਾ ਪਵੇ ਸਾਬਣ ਵਾਲੀ ਡੱਬੀ 'ਚ, ਤੇ ਪਾਣੀ ਵੀ ਨਾ ਖਲੋਵੇ, ਗੰਦਾ ਵੀ ਨਾ ਲੱਗੇ, ਤੇ ਤੁਹਾਡਾ ਸਾਬਣ ਜਿਹੜਾ ਵੇਸਟ ਵੀ ਨਾ ਹੋਵੇ। ਕਿੰਨਾ ਭਾਂਡਿਆਂ ਨੂੰ ਸਾਬਣ ਜਿਹੜਾ ਉਹ ਲੱਗ ਜਾਂਦਾ ਹੈ ਜੀ। ਤੇ ਭੈਣੋ, ਸਭ ਤੋਂ ਪਹਿਲਾਂ ਮੈਂ ਇਵੇਂ ਦੀ ਲੈ ਲਈ ਆ ਜੀ ਸਪੰਚ ਇੱਕ, ਠੀਕ ਹੈ ਜੀ। ਤੇ ਇੱਕ ਲੈ ਲਈ ਆ ਜੀ ਮੈਂ ਕੈਂਚੀ, ਠੀਕ ਹੈ ਭੈਣੋ, ਇੱਕ ਕੈਂਚੀ ਲੈ ਲਈ ਹੈ ਤੇ ਕਿਵੇਂ ਦੀ ਆਪਾਂ ਸਪੰਚ ਲੈ ਲਈ ਹੈ। ਜਿਵੇਂ ਦੀ ਵੀ ਤੁਹਾਡੇ ਕੋਲ ਸਪੰਚ ਆ ਤੁਸੀਂ ਲੈ ਲੈਣੀ ਆ ਜੀ। ਤੇ ਤੁਸੀਂ ਇਹਨੂੰ ਕੀ ਕਰਨਾ, ਇਸ ਤਰ੍ਹਾਂ ਕਰਕੇ ਸਪੰਚ ਨੂੰ ਕੱਟ ਦੇਣਾ ਭੈਣੋ, ਠੀਕ ਹੈ ਜੀ। ਇਸ ਤਰੀਕੇ ਦੇ ਨਾਲ ਤੁਸੀਂ ਇਹਨੂੰ ਕੱਟ ਦੇਣਾ ਜੀ। ਦੇਖੋ ਜੀ, ਇਸ ਤਰ੍ਹਾਂ ਤੁਸੀਂ ਸਪੰਚ ਦਾ ਜਿਹੜਾ ਆ ਉਹ ਰਸਤਾ ਬਣਾ ਲੈਣਾ ਜੀ। ਦੇਖੋ ਜੀ, ਇਸ ਤਰ੍ਹਾਂ ਮੈਂ ਰਸਤਾ ਇਹ ਬਣਾ ਲਿਆ ਜੀ। ਤੇ ਹੁਣ ਮੈਂ ਤੁਹਾਨੂੰ ਦੱਸਦੀ ਹਾਂ ਜੀ ਇੱਕ ਚੀਜ਼ ਹੋਰ। ਤੇ ਜਿਵੇਂ ਮੇਰੇ ਕੋਲ ਆਹ ਸਾਬਣ ਆ ਜੀ, ਠੀਕ ਹੈ ਜੀ, ਇਹ ਸਾਬਣ ਨੂੰ ਮੈਂ ਕੱਢਾਂਗੀ ਤੇ ਇਹਦੇ ਉੱਪਰ ਮੈਂ ਕੀ ਕਰਾਂਗੀ, ਇਹਨੂੰ ਕਿਸੇ ਚੀਜ਼ ਦੇ ਨਾਲ ਤੋੜ ਲਵਾਂਗੀ ਸਾਬਣ ਨੂੰ। ਤੇ ਤੋੜਨ ਤੋਂ ਬਾਅਦ ਆ ਭੈਣੋ ਮੇਰੇ ਕੋਲ ਸਾਬਣ ਜਿਹੜਾ ਹੈ, ਆਹ ਦੇਖੋ ਜੀ, ਇਵੇਂ ਦੇ ਦੋ ਹਿੱਸੇ ਹੋ ਗਏ। ਤੇ ਇਹਦੇ ਵੀ ਮੈਂ ਆਹ ਦੇਖੋ ਛੋਟੇ ਛੋਟੇ ਇਸ ਤਰ੍ਹਾਂ ਹਿੱਸੇ ਕਰ ਲਏ ਆ ਜੀ, ਠੀਕ ਹੈ ਜੀ। ਇਸ ਤਰ੍ਹਾਂ ਕਰਨ ਦੇ ਨਾਲ ਕੀ ਹੋਊਗਾ, ਆਹ ਸਾਬਣ ਤੁਸੀਂ ਰੱਖ ਲੈਣਾ ਜੀ, ਇਹਨੂੰ ਤੁਸੀਂ ਲਗਾਉਣਾ ਨਹੀਂ ਹਜੇ, ਇਹਨੂੰ ਤੁਸੀਂ ਕਵਰ ਦੇ ਵਿੱਚ ਪਾ ਕੇ ਫਿਰ ਸਾਬਣ ਨੂੰ ਰੱਖ ਲੈਣਾ ਜੀ।
ਇਸ ਤਰ੍ਹਾਂ ਇਹਨੂੰ ਕਵਰ ਦੇ ਵਿੱਚ ਪਾ ਦਾਂਗੇ ਜੀ। ਤੇ ਇਹ ਸਾਬਣ ਸਾਡਾ ਜਿਹੜਾ ਆ, ਇਹ ਬਚ ਗਿਆ ਜੀ। ਅੱਧੇ ਸਾਬਣ ਦੀ ਬਚਤ ਤਾਂ ਤੁਹਾਡੇ ਸਾਹਮਣੇ ਹੀ ਹੋ ਗਈ, ਠੀਕ ਹੈ ਜੀ। ਉੱਦਾਂ ਸਾਨੂੰ ਪੂਰੀ ਜਿਹੜਾ ਸਾਬਣ ਦੀ ਗਾਚੀ ਆ, ਉਹ ਲਗਾਉਣੀ ਪੈਂਦੀ ਆ ਤੇ ਖੁਰ ਖੁਰ ਕੇ 4-5 ਦਿਨ ਦੇ ਵਿੱਚ ਸਾਰਾ ਸਾਬਣ ਖਤਮ ਹੋ ਜਾਂਦਾ। ਤੇ ਅੱਧਾ ਤੁਸੀਂ ਸੇਵ ਕਰ ਲੈਣਾ ਜੀ, ਇਹਨੂੰ ਤੁਸੀਂ ਬਾਅਦ ਵਿੱਚ ਵਰਤ ਸਕਦੇ ਹੋ। ਤੇ ਜਿਹੜਾ ਅੱਧਾ ਆ, ਉਹਦੇ ਵਿੱਚ ਭੈਣੋ ਆਪਾਂ ਇਸ ਤਰ੍ਹਾਂ ਛੋਟੇ ਛੋਟੇ ਟੁਕੜੇ ਕਰ ਲਏ ਜੀ। ਆਹ ਵਾਲੀ ਜਿਹੜੀ ਵੱਡੀ ਆ, ਇਹ ਵੀ ਤੁਸੀਂ ਇਹਦੇ ਵਿੱਚ ਵੀ ਰੱਖ ਸਕਦੇ ਹੋ ਜੀ, ਠੀਕ ਹੈ ਜੀ। ਉਹ ਤੁਹਾਡੇ ਤੇ ਡਿਪੈਂਡ ਆ ਕਿੰਨਾ ਕੁ ਸਾਬਣ ਤੁਹਾਡਾ ਜਿਹੜਾ ਉਹ ਲੱਗਦਾ ਜੀ। ਤੇ ਇਹਨੂੰ ਇਸ ਤਰ੍ਹਾਂ ਰੱਖ ਲਿਆ ਜੀ। ਦੇਖੋ, ਅੱਧਿਓਂ ਵੱਧ ਸਾਬਣ ਜਿਹੜਾ ਅਸੀਂ ਇੱਥੇ ਸੇਵ ਕਰਕੇ ਰੱਖ ਲਿਆ, ਅਗਲੀ ਵਾਰੀ ਵਰਤਾਂਗੇ। ਤੇ ਆਹ ਸਪੰਜ ਜਿਹੜੀ ਆ ਜੀ ਆਪਾਂ ਖੋਲ੍ਹੀ ਆ, ਹਾਂਜੀ ਜੀ, ਤੇ ਆਹ ਸਪੰਜ ਜਿਹੜੀ ਆਪਾਂ ਖੋਲ੍ਹੀ ਆ, ਇਹਦੇ ਵਿੱਚ ਭੈਣੋ ਆਹ ਦੇਖੋ, ਮੈਂ ਪਾ ਦਿੱਤਾ ਜੀ ਸਾਬਣ। ਤੇ ਇਹ ਸਾਬਣ ਮੈਂ ਜਿਹੜਾ ਆ ਇਹਦੇ ਵਿੱਚ ਭਰ ਦੇਵਾਂਗੀ ਜੀ। ਜਦੋਂ ਅਸੀਂ ਥੋੜ੍ਹੀ ਦੇਰ ਵਰਤ ਲਿਆ ਨਾ, ਤੇ ਆਪੇ ਖੁਰ ਕੇ ਵਿੱਚੇ ਮਰਜ਼ ਹੋ ਜਾਣਾ। ਦੇਖੋ ਭੈਣੋ, ਹੁਣ ਮੈਂ ਤੁਹਾਨੂੰ ਵਰਤ ਕੇ ਵੀ ਦਿਖਾਉਂਦੀ ਆ। ਇਹ ਨਹੀਂ ਹੈਗਾ ਕਿ ਇਹ ਚੱਲੂਗਾ ਨਹੀਂ ਜੀ। ਆਹ ਦੇਖੋ, ਕਿੰਨੀ ਜ਼ਿਆਦਾ ਜਿਹੜੀ ਝਿੱਗ ਆ ਉਹ ਹੋਣ ਲੱਗ ਗਈ। ਦੇਖੋ ਜੀ, ਕਿੰਨੀ ਝਿੱਗ ਆ। ਦੇਖੋ, ਸਾਡਾ ਸਾਬਣ ਜਿਹੜਾ ਉਹ ਬਿਲਕੁਲ ਵੇਸਟ ਨਹੀਂ ਹੋਊਗਾ। ਦੇਖੋ ਜੀ, ਸਾਡਾ ਬਰਤਨ ਬਿਲਕੁਲ ਧੁਪ ਰਿਹਾ ਜੀ, ਠੀਕ ਹੈ ਜੀ। ਤੇ ਬਾਰ-ਬਾਰ ਸਾਨੂੰ ਗਿੱਲਾ ਵੀ ਨਹੀਂ ਕਰਨਾ ਪਊਗਾ, ਪੈਂਦਾ ਡੱਬੇ 'ਚੋਂ ਸਾਬਣ, ਤੇ ਸਾਬਣ ਸਾਡਾ ਜ਼ਿਆਦਾ ਵੇਸਟ ਵੀ ਨਹੀਂ ਹੁੰਦਾ। ਦੇਖੋ ਜੀ, ਬਸ ਗਿੱਲਾ ਕਰੀ ਜਾਣਾ ਤੁਸੀਂ, ਗਿੱਲਾ ਕਰਨ ਦੀ ਵੀ ਬਹੁਤੀ ਜ਼ਰੂਰਤ ਨਹੀਂ। ਇੱਕ ਵਾਰੀ ਗਿੱਲਾ ਕਰ ਲਿਆ ਤੇ ਤੁਹਾਡੇ ਕਾਫੀ ਜ਼ਿਆਦਾ ਭਾਂਡੇ ਜਿਹੜੇ ਆ ਭੈਣੋ ਧੁਪ ਜਾਣੇ ਆ। ਦੇਖੋ, ਤੇ ਇਹ ਜਿਹੜਾ ਆਪਾਂ ਸਕਰਬਰ ਬਣਾਇਆ, ਇਹਦੇ ਨਾਲ ਆਰਾਮ ਨਾਲ 4-5 ਦਿਨ ਨਿਕਲ ਜਾਣੇ ਆ ਭੈਣੋ। ਕਿੱਥੇ ਤੁਹਾਡੀ 4-5 ਦਿਨ 'ਚ ਚਾਕੀ ਖਤਮ ਹੋ ਜਾਂਦੀ ਆ ਤੇ ਕਿੱਥੇ 4-5 ਦਿਨ ਇਹ ਛੋਟੇ ਛੋਟੇ ਟੁਕੜਿਆਂ ਦੇ ਨਾਲ ਨਿਕਲ ਜਾਂਦੇ ਆ। ਤੇ ਬਾਕੀ ਸਾਡੇ ਕੋਲ ਜਦੋਂ ਖਤਮ ਹੋ ਗਿਆ ਇਹ ਵਾਲਾ ਟੁਕੜਾ, ਆਪਾਂ ਫੇਰ ਭੈਣੋ ਪਾ ਲਾਂਗੇ। ਤੁਸੀਂ ਇੱਕ ਕੰਮ ਹੋਰ ਕਰ ਸਕਦੇ ਹੋ, ਤੁਸੀਂ ਕੁੱਟ ਕੇ ਬਰੀਕ ਕਰ ਸਕਦੇ ਹੋ ਇਹਨੂੰ, ਠੀਕ ਹੈ ਜੀ। ਕਿਸੇ ਡੰਡੇ ਦੇ ਨਾਲ ਕਾਗਜ਼ ਤੇ ਇਹਨੂੰ ਰੱਖ ਲਓ, ਕਾਗਜ਼ ਤੇ ਰੱਖ ਕੇ ਡੰਡੇ ਦੇ ਨਾਲ ਇਹਨੂੰ ਕੁੱਟ ਲਓ, ਇਹਦਾ ਪਾਊਡਰ ਜਿਹਾ ਬਣਾ ਕੇ ਤੇ ਤੁਸੀਂ ਇਹਦੇ ਵਿੱਚ ਪਾ ਸਕਦੇ ਹੋ, ਠੀਕ ਹੈ ਜੀ। ਫਿਰ ਜਿਹੜਾ ਤੁਹਾਨੂੰ ਲੱਗਦਾ ਨਾ ਥੋੜ੍ਹਾ ਜਿਹਾ ਉੱਭਰਿਆ, ਵੈਸੇ ਤਾਂ ਕੋਈ ਚੱਕਰ ਨਹੀਂ, ਪਰ ਚਲੋ ਜੇ ਤੁਹਾਨੂੰ ਲੱਗਦਾ ਤਾਂ ਤੁਸੀਂ ਬਰੀਕ ਕਰਕੇ ਪਾ ਸਕਦੇ ਹੋ। ਤੇ ਭੈਣੋ, ਇਹ ਟ੍ਰਿਕ ਬਹੁਤ ਵਧੀਆ, ਬਾਰ-ਬਾਰ ਸਾਬਣ ਲਗਾਉਣਾ ਵੀ ਨਹੀਂ ਪਊਗਾ ਤੇ ਡੱਬੇ ਦੇ ਵਿੱਚ ਪਾਣੀ ਵੀ ਨਹੀਂ ਖਲੋਊਗਾ ਤੇ ਗੰਦਾ ਵੀ ਨਹੀਂ ਫੀਲ ਹੋਊਗਾ, ਠੀਕ ਹੈ ਜੀ। ਤੇ ਭਾਂਡੇ ਜਿਹੜੇ ਉਹ ਵੀ ਮਿੰਟਾਂ 'ਚ ਧੁਪ ਗਏ, ਦੇਖੋ ਜੀ। ਤੇ ਭੈਣੋ, ਸਾਬਣ ਜਿਹੜਾ ਨਾ ਇੱਕ ਵਾਰ ਲੱਗਦਾ ਸਾਰੇ ਭਾਂਡੇ ਤੇ, ਤੇ ਭਾਂਡਾ ਇੱਕਦਮ ਸਾਫ਼ ਹੋ ਜਾਂਦਾ। ਨਹੀਂ ਤੇ ਜਦੋਂ ਅਸੀਂ ਡਿਪ ਕਰਦੇ ਹੋ, ਜਿੰਨਾ ਸਾਬਣ ਲੱਗਾ ਹੁੰਦਾ ਇੱਕ ਜਗ੍ਹਾ ਤੇ ਪਹਿਲਾਂ ਲੱਗ ਜਾਂਦਾ, ਹਨਾ। ਇਹਦੇ ਨਾਲ ਕੀ ਆ, ਇਹ ਪ੍ਰੋਪਰ ਸਾਰੇ ਸਾਬਣ ਲੱਗ ਜਾਂਦਾ ਜੀ। ਦੇਖੋ, ਜੇ ਇਹ ਵਾਲੀ ਸਾਈਡ ਵਰਤਣੀ ਤੇ ਇਹ ਵਾਲੀ ਵਰਤ ਲਓ, ਆਹ ਵਾਲੀ ਵਰਤਣੀ ਹੈ ਨਾ, ਉਹ ਤੁਹਾਡੀ ਮਰਜ਼ੀ ਹੈ ਜੀ, ਜਿਵੇਂ ਤੁਹਾਨੂੰ ਠੀਕ ਲੱਗਦਾ। ਤੇ ਦੇਖੋ, ਆਹ ਸਾਬਣ ਇੰਨਾ ਸੋਹਣਾ ਨਹੀਂ ਲੱਗਦਾ। ਫਿਰ ਜਿੱਦਾਂ ਮੰਨ ਲਓ ਹੁਣ ਇਹ ਸਾਬਣ ਹਜੇ ਵਿੱਚ ਪਿਆ ਜੀ, ਇਹ ਮੈਂ ਵੀਡੀਓ ਕਰਕੇ ਰੱਖਿਆ ਸੀਗਾ, ਨਹੀਂ ਤਾਂ ਤੁਸੀਂ ਇਹਨੂੰ ਇਸ ਤਰ੍ਹਾਂ ਰੱਖ ਦਿਓ। ਦੇਖੋ, ਬਿਲਕੁਲ ਇਹ ਗੰਦਾ ਨਹੀਂ ਲੱਗੂਗਾ, ਠੀਕ ਹੈ ਜੀ। ਦੇਖੋ ਜੀ, ਕਿੰਨੀ ਸੋਹਣੀ ਇਹ ਸਾਡੀ ਡੱਬੀ ਜਿਹੜੀ ਆ ਦੇਖੋ ਜੀ, ਬਿਲਕੁਲ ਸਾਫ਼ ਲੱਗਦੀ ਆ, ਕੋਈ ਇਹਦੇ ਵਿੱਚ ਪਾਣੀ ਨਹੀਂ ਰੁਕੂਗਾ। ਠੀਕ ਹੈ ਜੀ, ਨਹੀਂ ਤਾਂ ਇਹਦੇ ਵਿੱਚ ਡਿਪ ਕਰੋ ਤੇ ਬਾਰ-ਬਾਰ ਪਾਣੀ ਰੁਕਦਾ ਜੀ। ਇਹ ਤੇ ਹੋ ਗਈ ਸਾਡੀ ਪਹਿਲੀ ਟ੍ਰਿਕ ਜੀ, ਤੇ ਆਪਾਂ ਤੁਹਾਡੇ ਨਾਲ ਦੂਸਰੀ ਟ੍ਰਿਕ ਵੀ ਸਾਂਝੀ ਕਰਦੇ ਹਾਂ ਜੀ। ਉਹ ਵੀ ਬਹੁਤ ਵਧੀਆ ਟ੍ਰਿਕ ਹੈ, ਕਾਫੀ ਭੈਣਾਂ ਨੂੰ ਉਸ ਟ੍ਰਿਕ ਦੀ ਵੀ ਜ਼ਰੂਰਤ ਪੈਂਦੀ ਹੈ। ਚਲੋ ਜੀ, ਉਹ ਵੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਹਾਂਜੀ, ਤੇ ਭੈਣੋ ਦੂਸਰੀ ਟ੍ਰਿਕ ਇਹ ਆ, ਸਭ ਤੋਂ ਪਹਿਲਾਂ ਤੇ ਦੇਖੋ ਅੱਜ ਆਪਾਂ ਇੱਕੋ ਵੀਡੀਓ ਦੇ ਵਿੱਚ ਦੋ ਟ੍ਰਿਕਸ ਤੁਹਾਨੂੰ ਦੱਸ ਰਹੇ ਹਾਂ ਜੀ, ਤੇ ਵੀਡੀਓ ਵੀ ਬਹੁਤ ਜ਼ਿਆਦਾ ਲੰਬੀ ਨਹੀਂ ਕਰਾਂਗੇ। ਦੇਖੋ ਜੀ, ਇਦਾਂ ਦੇ ਸਟਿੱਕਰ ਲੱਗੇ ਹੁੰਦੇ ਆ ਹਨਾ, ਤੇ ਬਹੁਤ ਅਜੀਬ ਲੱਗਦੇ ਆ। ਤੇ ਜਿਵੇਂ ਕਿ ਆ ਕੱਚ ਦੇ ਸਾਰੇ ਬਰਤਨਾਂ ਤੇ ਸਟਿੱਕਰ ਲੱਗੇ ਹੁੰਦੇ ਆ। ਦੇਖੋ ਹੁਣ ਜਿਵੇਂ ਸ਼ਹਿਦ ਆ ਖਤਮ ਹੋ ਜਾਣਾ, ਤੇ ਆਪਾਂ ਇਹਦੇ ਵਿੱਚ ਲੌਂਗ ਲਾਚੀਆਂ ਵਗੈਰਾ ਜੋ ਮਰਜ਼ੀ ਪਾ ਸਕਦੇ ਆ, ਪਰ ਇਹ ਸਟਿੱਕਰ ਨਾਲ ਹੱਥ ਲੱਗ ਲੱਗ ਕੇ ਬੜਾ ਗੰਦਾ ਜਿਹਾ ਹੋ ਜਾਂਦਾ ਤੇ ਚਿਪਕੂ ਜਿਹਾ ਵੀ ਬੜਾ। ਤੇ ਇਹ ਵੀ ਜਿਹੜਾ ਆ ਦੇਖੋ ਬਿਲਕੁਲ ਨਹੀਂ ਉਤਰਨ ਦਾ ਨਾਮ ਲੈ ਰਿਹਾ। ਦੇਖੋ, ਤੇ ਜੇ ਇਹਨੂੰ ਆਪਾਂ ਕਿਸੇ ਚੀਜ਼ ਨਾਲ ਉਖੇੜਾਂਗੇ ਵੀ ਤੇ ਇਹਨੇ ਨਹੀਂ ਸਹੀ ਨਿਕਲਣਾ ਹਨਾ, ਚਿਪਕੀ ਜਾਣਾ ਤੇ ਬੜਾ ਬਰਤਨ ਗੰਦਾ ਲੱਗਦਾ, ਤੇ ਕੱਚ ਦੇ ਭਾਂਡਿਆਂ ਤੋਂ ਇਹ ਲਾਹੁਣਾ ਬਹੁਤ ਔਖਾ ਲੱਗਦਾ। ਚਲੋ ਮੈਂ ਅੱਜ ਤੁਹਾਨੂੰ ਇਹ ਵੀ ਟ੍ਰਿਕ ਦੱਸਦੀ ਹਾਂ ਕਿ ਜੇ ਤੁਹਾਡੇ ਸਟੀਲ ਦੇ ਭਾਂਡੇ ਨੇ, ਕੱਚ ਦੇ ਭਾਂਡੇ ਨੇ, ਤੇ ਨਵਿਆਂ ਭਾਂਡਿਆਂ ਦੇ ਕਈ ਇਹ ਤਾਂ ਬੈਕ ਸਾਈਡ ਤੇ ਲੱਗਾ, ਕਈਆਂ ਦਾ ਫਰੰਟ ਤੇ ਹੀ ਲੱਗਾ ਹੁੰਦਾ। ਤੇ ਫਰੰਟ ਤੇ ਹੁਣ ਕਿਸੇ ਸਾਹਮਣੇ ਅਸੀਂ ਸਰਵ ਕਰਦੇ ਹਾਂ ਕੋਈ ਚੀਜ਼, ਤੇ ਫਰੰਟ ਦੇ ਉੱਪਰ ਸਟਿੱਕਰ ਬਹੁਤ ਬੁਰਾ ਲੱਗਦਾ ਹਨਾ ਭੈਣੋ। ਤੇ ਚਲੋ ਫਿਰ ਫਰੰਟ ਹੋਵੇ ਚਾਹੇ ਬੈਕ ਹੋਵੇ, ਸਟਿੱਕਰ ਕਿਵੇਂ ਉਤਾਰਨਾ ਮਿੰਟਾਂ ਸਕਿੰਟਾਂ ਦੇ ਵਿੱਚ, ਚਲੋ ਜੀ ਤੁਹਾਨੂੰ ਦੱਸਦੇ ਹਾਂ ਜੀ। ਜੀ ਤੇ ਭੈਣੋ ਮੈਂ ਲੈ ਲਿਆ ਜੀ ਇੱਕ ਤਸਲੇ ਦੇ ਵਿੱਚ ਪਾਣੀ ਤੇ ਇਹਨੂੰ ਮੈਂ ਰੱਖ ਲਿਆ ਇੰਡਕਸ਼ਨ ਤੇ। ਤੁਸੀਂ ਚੁੱਲ੍ਹੇ ਤੇ, ਗੈਸ ਤੇ ਕਿਤੇ ਵੀ ਰੱਖ ਸਕਦੇ ਹੋ। ਆਪਾਂ ਮਤਲਬ ਇਹਨੂੰ ਅੱਗ ਤੇ ਰੱਖਣਾ ਜੀ ਤੇ ਇਹਨੂੰ ਆਪਾਂ ਪਾਣੀ ਨੂੰ ਕਰ ਲੈਣਾ ਜੀ ਗਰਮ। ਹਾਂਜੀ ਜੀ, ਜਦੋਂ ਪਾਣੀ ਸਾਡਾ ਥੋੜ੍ਹਾ ਜਿਹਾ ਗੁਨਗੁਨਾ ਹੋ ਗਿਆ, ਆਪਾਂ ਇਹਨੂੰ ਬੰਦ ਨਹੀਂ ਕਰਾਂਗੇ ਗੈਸ ਨੂੰ ਜਾਂ ਚੁੱਲ੍ਹੇ ਨੂੰ, ਜਿੱਥੇ ਵੀ ਤੁਸੀਂ ਧਰਿਆ, ਅਸੀਂ ਅੱਗ ਨੂੰ ਬੰਦ ਨਹੀਂ ਕਰਾਂਗੇ। ਭੈਣੋ ਅਸੀਂ ਕੀ ਕਰਾਂਗੇ, ਜੇ ਤੁਹਾਡਾ ਬਰਤਨ ਸਿੱਧੇ ਬੰਨੇ ਲੱਗਾ ਹੋਇਆ ਤੁਸੀਂ ਉਹਨੂੰ ਇਸ ਤਰ੍ਹਾਂ ਡਿੱਪ ਕਰ ਲੈਣਾ, ਜੇ ਬੈਕ ਸਾਈਡ ਤੇ ਲੱਗਾ ਹੋਇਆ ਤੁਸੀਂ ਸਟਿੱਕਰ ਵਾਲਾ ਬੰਨਾ ਪਾਣੀ 'ਚ ਡਿੱਪ ਕਰ ਦੇਣਾ। ਹੁਣ ਦੇਖੋ ਅਸੀਂ ਇਹਨੂੰ ਸਿੱਧਾ ਅੱਗ ਤੇ ਨਹੀਂ ਰੱਖ ਸਕਦੇ ਕਿਉਂਕਿ ਚੀਨੀ ਜੀ ਦਾ ਬਣਿਆ ਹੋਇਆ ਹਨਾ, ਤੇ ਇਹ ਵਾਲੀ ਜਿਹੜੀ ਹੈ ਕੱਚ ਦੀ ਬੋਟਲ ਬਣੀ ਹੋਈ ਆ, ਤੇ ਆਪਾਂ ਸਿੱਧਾ ਅੱਗ ਤੇ ਤਾਂ ਧਰ ਨਹੀਂ ਸਕਦੇ ਹਨਾ ਇਹਨੂੰ। ਤਾਂ ਅਸੀਂ ਕੀ ਕੀਤਾ, ਤਸਲੇ ਦੇ ਵਿੱਚ ਗਰਮ ਪਾਣੀ ਕਰ ਲਿਆ, ਇਹਨੂੰ ਉਹਦੇ ਵਿੱਚ ਰੱਖ ਲਿਆ। ਹੁਣ ਦੇਖੋ ਭਾਂਡੇ ਬੜੇ ਸੋਹਣੇ ਹੁੰਦੇ ਨੇ ਸਾਡੇ ਸਟੀਲ ਦੇ, ਉਹਨਾਂ ਉੱਪਰ ਸਟਿੱਕਰ ਲੱਗੇ ਹੁੰਦੇ ਨੇ। ਉਹ ਮੈਂ ਵੀਡੀਓ ਬਣਾਉਣ ਦਾ ਮੇਰੇ ਦਿਮਾਗ 'ਚੋਂ ਨਿਕਲ ਗਿਆ, ਨਹੀਂ ਤਾਂ ਮੈਂ ਤੁਹਾਨੂੰ ਸਟੀਲ ਦੇ ਭਾਂਡਿਆਂ ਤੋਂ ਵੀ ਸਟਿੱਕਰ ਲਾਹ ਕੇ ਦਿਖਾ ਦੇਣੀ ਸੀਗੀ। ਉਹ ਮੈਂ ਉਤਾਰ ਲਏ ਨੇ, ਤਾਂ ਮੈਂ ਸੋਚਿਆ ਚਲੋ ਇੱਥੇ ਤੁਹਾਨੂੰ ਵੀਡੀਓ ਤੁਹਾਡੇ ਨਾਲ ਸਾਂਝੀ ਕਰ ਦਿੰਦੇ, ਕਿਉਂਕਿ ਇਹ ਵੀ ਬਹੁਤ ਭੈਣਾਂ ਨੂੰ ਪ੍ਰੋਬਲਮ ਆਉਂਦੀ ਹੈ। ਤੇ ਜਦੋਂ ਹੱਥ ਦੇ ਨਾਲ ਸਟਿੱਕਰ ਉਤਾਰਦੇ ਆ ਜਾਂ ਭਾਂਡੇ ਨੂੰ ਧੋ ਕੇ ਗਿੱਲਿਆਂ ਕਰਕੇ ਵੀ ਉਤਾਰਦੇ ਆ, ਤੁਸੀਂ ਦੇਖਿਆ ਹੋਣਾ ਪ੍ਰੋਪਰ ਸਟਿੱਕਰ ਨਹੀਂ ਨਿਕਲਦਾ ਤੇ ਉਹ ਸਟਿੱਕਰ ਦੇ ਰਹਿ ਹੀ ਜਾਂਦੇ ਆ ਦਾਗ ਜਿਹੇ, ਤੇ ਉਹ ਬੜਾ ਗੰਦਾ ਬਰਤਨ ਲੱਗਦਾ, ਨਵਾਂ ਨਵਾਂ ਲਿਆਂਦਾ ਹੁੰਦਾ। ਤਾਂ ਇਸ ਟ੍ਰਿਕ ਦੇ ਨਾਲ ਦੇਖਿਓ ਤੁਹਾਡਾ ਪ੍ਰੋਪਰ ਸਟਿੱਕਰ ਬਾਹਰ ਆ ਜਾਣਾ ਜੀ ਤੇ ਭਾਂਡਾ ਜਿਹੜਾ ਇੱਕਦਮ ਸਾਫ਼ ਲੱਗਣਾ। ਤੇ ਇਹ ਵਾਲਾ ਜਿਹੜਾ ਮੈਂ ਡਿਪ ਨਹੀਂ ਕੀਤਾ ਜੀ, ਕਿਉਂਕਿ ਰਿੱਝਦੇ ਗਰਮ ਪਾਣੀ ਦੇ ਵਿੱਚ ਇਹਨੂੰ ਆਪਾਂ ਅੱਗ ਦੇ ਉੱਪਰ ਨਹੀਂ ਇਹਨੂੰ ਪਾਉਣਾ। ਇਹਨੂੰ ਮੈਂ ਤੁਹਾਨੂੰ ਦੱਸਦੀ ਹਾਂ ਜੀ ਕੀ ਕਰਨਾ ਜੀ। ਸਭ ਤੋਂ ਪਹਿਲੇ ਆਪਾਂ ਇਹ ਦੇਖਦੇ ਹਾਂ ਜੀ, ਇੱਥੋਂ ਸਾਡਾ ਸਟਿੱਕਰ ਹੋਇਆ ਨਰਮ ਜਾਂ ਨਹੀਂ ਹੋਇਆ।
ਦੇਖੋ ਜੀ, ਸਟਿੱਕਰ ਅੱਗੇ ਨਾਲੋਂ ਨਰਮ ਹੋਣਾ ਸ਼ੁਰੂ ਹੋ ਗਿਆ, ਤੁਸੀਂ ਦੇਖ ਸਕਦੇ ਆ। ਪਰ ਮੈਂ ਇਸ ਤਰ੍ਹਾਂ ਨਹੀਂ ਲਾਹੂੰਗੀ, ਕਿਉਂਕਿ ਇਹ ਤਾਂ ਫਿਰ ਉਹੀ ਗੱਲ ਹੋ ਜਾਣੀ ਕਿ ਨੀਚੇ ਜਿਹੜਾ ਆ ਉਹ ਚਿਪਕਿਆ ਚਿਪਕਿਆ ਰਹਿਣਾ ਹੈ, ਤੇ ਆਪਾਂ ਇਹਨੂੰ ਬਰਤਨ ਨੂੰ ਬਿਲਕੁਲ ਹੀ ਸਾਫ਼ ਕਰਨਾ। ਇਸ ਕਰਕੇ ਇਹਨੂੰ ਆਪਾਂ ਥੋੜ੍ਹੀ ਦੇਰ ਹੋਰ, ਥੋੜ੍ਹੀ ਦੇਰ ਭੈਣੋ ਆਪਾਂ ਹੋਰ ਡਿਪ ਕਰਾਂਗੇ। ਬਿਲਕੁਲ ਸਿੰਪਲ ਤਰੀਕੇ ਦੇ ਨਾਲ ਤੁਹਾਨੂੰ ਟ੍ਰਿਕਸ ਦੱਸੀਆਂ ਨੇ, ਕੋਈ ਵੀ ਵੇਸਟ ਟਾਈਮ ਨਹੀਂ ਹੋਏਗਾ ਇਹ ਟ੍ਰਿਕਸ ਦੇਖਣ ਲਈ। ਤੇ ਇਹ ਟ੍ਰਿਕ ਨੂੰ ਤੁਸੀਂ ਕਰ ਵੀ ਸਕਦੇ ਹੋ, ਇਹ ਨਹੀਂ ਹੈ ਕਿ ਕੋਈ ਫੇਕ ਆ। ਦੇਖੋ, ਤੁਹਾਡੇ ਸਾਹਮਣੇ ਲਾਈਵ ਹੈ ਜੀ। ਦੇਖਦੇ ਹਾਂ ਆਪਾਂ ਇੱਕ ਵਾਰੀ ਫਿਰ। ਤੇ ਇਹ ਤੁਸੀਂ ਕਿਚਨ ਦੇ ਵਿੱਚ ਕੋਈ ਵੀ ਕੰਮ ਕਰਦੇ ਸਮੇਂ ਇਹ ਟ੍ਰਿਕ ਜਿਹੜੀ ਆ ਕਰ ਸਕਦੇ ਹੋ। ਦੇਖੋ ਭੈਣੋ, ਨਿਕਲਦਾ ਪਿਆ ਨਾ ਇੱਕ ਸਿੰਪਲ, ਇਹ ਸਾਰਾ ਹੀ ਜਿਹੜਾ ਆ ਉਹ ਨਿਕਲ ਗਿਆ ਜੀ। ਤੇ ਇਹਨੂੰ ਆਪਾਂ ਮੋਟਾ ਮੋਟਾ ਪਹਿਲਾਂ ਉਤਾਰ ਲੈਂਦੇ ਆ ਜੀ। ਦੇਖੋ ਜੀ, ਇੱਕ ਪ੍ਰਾਈਜ਼ ਵੀ ਲਿਖਿਆ ਹੋਇਆ, ਕਿੰਨਾ ਅਜੀਬ ਜਿਹਾ ਲੱਗਦਾ ਨਾ ਫਿਰ। ਤੇ ਕਈ ਵਾਰ ਇਹ ਫਰੰਟ ਤੇ ਹੀ ਚੀਜ਼ ਹੁੰਦੀ ਹੈ ਜੀ, ਹਨਾ ਜੀ। ਹੁਣ ਮੇਰੀ ਗੱਲ ਸੁਣੋ, ਹਾਂਜੀ, ਤੇ ਹੁਣ ਦੇਖੋ ਜੀ, ਆਹ ਜਿਹੜਾ ਰਹਿ ਗਿਆ ਚਿਪਕੂ ਜਿਹਾ, ਇਹਨੂੰ ਵੀ ਆਪਾਂ ਉਤਾਰਾਂਗੇ ਜੀ। ਹੁਣ ਤੁਸੀਂ ਕੀ ਕਰਨਾ ਜੀ, ਤੁਸੀਂ ਕਰ ਲੈਣਾ ਜੀ ਇੰਡਕਸ਼ਨ ਬੰਦ, ਯਾਨੀ ਕਿ ਅੱਗ ਨੂੰ ਤੁਸੀਂ ਬੰਦ ਕਰ ਲੈਣਾ। ਜੇ ਤੁਸੀਂ ਗੈਸ ਤੇ ਰੱਖਿਆ ਤਾਂ ਤੁਸੀਂ ਆਪਣੀ ਗੈਸ ਜਿਹੜੀ, ਗੈਸ ਚੁੱਲ੍ਹਾ ਬੰਦ ਕਰ ਲੈਣਾ ਜੀ। ਹੁਣ ਮੈਂ ਇਹਨੂੰ 2 ਕੁ ਮਿੰਟ ਇਹਦੇ ਵਿੱਚ ਡਿਪ ਰਹਿਣ ਦਾਂਗੀ, ਕਿਉਂਕਿ ਜਿਹੜੀ ਇਹ ਵਾਲੀ ਚੀਜ਼ ਆ, ਇਹ ਆਪਾਂ ਸਾਰੀ ਖਤਮ ਕਰਨੀ ਹੈ ਜੀ। ਹੁੰਦੀ ਜਾ ਰਹੀ ਹੈ ਵੈਸੇ ਤਾਂ, ਤੁਹਾਨੂੰ ਮੈਂ ਦਿਖਾ ਹੀ ਦਿੰਨੀ ਆ ਜੀ। ਆਹ ਦੇਖੋ ਜੀ, ਵੈਸੇ ਤਾਂ ਇਹ ਸਾਰਾ ਹੀ ਆ, ਦੇਖੋ ਕਿੰਨੀ ਆਸਾਨੀ ਦੇ ਨਾਲ ਹੁਣ ਰਿਮੂਵ ਹੋ ਗਿਆ। ਤੇ ਭੈਣੋ ਦੇਖੋ, ਜੇ ਤੁਹਾਨੂੰ ਲੱਗੇ ਕਿ ਥੋੜ੍ਹਾ ਜਿੱਦੀ ਆ ਜਿਹੜਾ ਸਟਿੱਕਰ ਲੱਗਾ ਹੋਇਆ, ਤੁਸੀਂ 5 ਕੁ ਮਿੰਟ ਉਹਨੂੰ ਡਿਪ ਰਹਿਣ ਦਿਓ। ਤਾਂ ਆਹ ਤਾਂ ਤੁਸੀਂ ਦੇਖ ਸਕਦੇ ਹੋ, ਤੁਹਾਡੇ ਸਾਹਮਣੇ ਬਿਲਕੁਲ ਭਾਂਡਾ ਹੀ ਨਜ਼ਰ ਆ ਰਿਹਾ ਜੀ। ਹੁਣ ਕੋਈ ਵੀ ਸਟਿੱਕਰ ਦਾ ਦਾਗ ਨਹੀਂ ਹੈ। ਜੇ ਤੁਸੀਂ ਉੱਦਾਂ ਸਟਿੱਕਰ ਨੂੰ ਖਿੱਚੋਗੇ ਨਾ, ਤੇ ਉਹਦੇ ਉੱਪਰ ਦਾਗ ਪੈ ਜਾਣਗੇ। ਤੇ ਤੁਸੀਂ ਇਸ ਤਰ੍ਹਾਂ ਆਪਣੇ ਭਾਂਡਿਆਂ ਤੋਂ ਦਾਗ ਕੱਢ ਸਕਦੇ ਹੋ ਜੀ। ਦੇਖੋ ਜੀ, ਆਫਟਰ ਬਿਫੋਰ, ਆਹ ਕਿੰਨਾ ਗੰਦਾ ਜਿਹਾ ਲੱਗਦਾ ਪਿਆ। ਇਹ ਤੋਂ ਅਜੇ ਆਪਾਂ ਲਾਹੁਣਾ ਆ ਜੀ। ਆਹ ਦੇਖੋ, ਇਹ ਸਾਡਾ ਬਿਲਕੁਲ ਭਾਂਡਾ ਜਿਹੜਾ ਸਾਫ਼ ਹੋ ਗਿਆ ਜੀ। ਇਹਦੇ ਉੱਪਰੋਂ ਪ੍ਰਾਈਜ਼ ਵਾਲਾ ਤਾਂ ਲੱਥ ਗਿਆ, ਪਰ ਆਹ ਵੇਖੋ ਕਿੰਨਾ ਗੰਦਾ ਗੰਦਾ ਚਿਪਕਿਆ ਹੋਇਆ। ਇਹਦੇ ਉੱਪਰੋਂ ਇੱਕਦਮ ਸਾਫ਼ ਹੋ ਗਿਆ ਜੀ। ਹਾਂਜੀ, ਤੁਸੀਂ ਦੇਖ ਸਕਦੇ ਕਿੰਨਾ ਬੁਰਾ ਲੱਗਦਾ ਇਸ ਤਰ੍ਹਾਂ, ਹਨਾ। ਇਸ ਤਰ੍ਹਾਂ ਸਟਿੱਕਰ ਉਤਾਰ ਤਾਂ ਲੈਂਦੇ ਆ, ਪਰ ਆਹ ਜਿੰਨਾ ਵੀ ਆ ਗੰਦਾ ਬੜਾ ਲੱਗਦਾ। ਤੇ ਇਹ ਬਹੁਤ ਅਜੀਬ ਜਿਹੀ ਫਿਰ ਹਨਾ ਸਾਡੀ ਕੰਟੇਨਰ ਜਿਹੜਾ ਡੱਬਾ ਜਿਹੜਾ ਬੜਾ ਅਜੀਬ ਜਿਹਾ, ਬੜਾ ਗੰਦਾ ਜਿਹਾ ਲੱਗਦਾ। ਦੇਖੋ ਹੁਣ ਇਹ ਵਾਲਾ ਜਿਹੜਾ ਆ, ਇਹ ਕਿੰਨਾ ਸਾਫ਼ ਲੱਗਦਾ ਪਿਆ ਤੇ ਇਹ ਵਾਲਾ ਕਿੰਨਾ ਗੰਦਾ ਲੱਗਦਾ ਪਿਆ, ਵੇਖ ਸਕਦੇ ਆ। ਉਹਦੇ ਵਿੱਚ ਮੈਂ ਜਿਹੜਾ ਇਹਦਾ ਆਹ ਬੰਨਾ ਆ ਜੀ, ਇਹ ਵਿੱਚ ਰੱਖ ਦਾਂਗੀ ਜੀ। ਦੇਖੋ ਜੀ, ਹੁਣ ਮੈਂ ਕੀ ਕਰਾਂਗੀ, ਇਹਨੂੰ 10-15 ਮਿੰਟ ਇਹਦੇ ਵਿੱਚ ਪਿਆ ਰਹਿਣ ਦੇਵਾਂਗੀ। ਹਾਲੇ ਤਾਂ ਇਹਦੇ ਵਿੱਚ ਸ਼ਹਿਦ ਹੈਗਾ ਜੀ, ਜਦੋਂ ਸ਼ਹਿਦ ਖਤਮ ਹੋ ਜਾਊਗਾ ਤੇ ਫਿਰ ਮੈਂ ਇਹਨੂੰ ਲਾਚੀਆਂ ਵਗੈਰਾ ਕੁਛ ਵੀ ਆਪਾਂ ਇਹਦੇ ਵਿੱਚ, ਕੱਚ ਦੀ ਸ਼ੀਸ਼ੀ ਆ ਤੇ ਇਹਦੇ ਵਿੱਚ ਆਪਾਂ ਕੁਛ ਵੀ ਸੇਵ ਕਰਕੇ ਆਪਣਾ ਰੱਖ ਸਕਦੇ ਹਾਂ ਜੀ ਸਮਾਨ, ਮਸਾਲਾ ਚਾਹ ਦਾ ਜੋ ਵੀ ਪਾਉਣਾ ਤੁਸੀਂ। ਤੇ ਪਰ ਇਹ ਆ ਕਿ ਇਸ ਤਰ੍ਹਾਂ ਬਹੁਤ ਬੁਰਾ ਲੱਗਦਾ ਜੀ। ਤੇ ਭੈਣੋ ਦੇਖੋ ਜੀ, ਇਹਦਾ ਜਿਹੜਾ ਸਟਿੱਕਰ ਆ ਉਹ ਲੱਥ ਰਿਹਾ ਵਾ। ਤੇ ਦੇਖੋ, ਬਹੁਤ ਸੌਖੇ ਤਰੀਕੇ ਦੇ ਨਾਲ ਇਹ ਸਟਿੱਕਰ ਸਾਰਾ ਲੱਥ ਜਾਣਾ ਜੀ। ਦੇਖੋ, ਠੀਕ ਹੈ ਜੀ, ਭਾਵੇਂ ਤੁਸੀਂ ਇਸ ਤਰ੍ਹਾਂ ਹੀ ਬਸ ਮਾੜਾ ਜਿਹਾ ਮਲੋ, ਸਟਿੱਕਰ ਸਾਰਾ ਹੀ ਲੱਥ ਕੇ ਬਾਹਰ ਆ ਗਿਆ ਜੀ। ਅੱਛਾ ਜੀ, ਜੇ ਤੁਹਾਨੂੰ ਲੱਗਦਾ ਕਿ ਸਟਿੱਕਰ ਜ਼ਿਆਦਾ ਜਿੱਦੀ ਆ ਤੇ ਤੁਸੀਂ ਪਾਣੀ ਜਿੱਦਾਂ ਮੰਨ ਲਓ ਤੁਸੀਂ ਡੁਬੋ ਕੇ ਰੱਖਿਆ 5 ਕੁ ਮਿੰਟ ਇਹਨੂੰ, ਤੁਹਾਨੂੰ ਲੱਗਦਾ ਹੈ ਕਿ ਲੱਥ ਰਿਹਾ ਪਰ ਇਵੇਂ ਦੇ ਰਹਿ ਰਹੇ ਥੋੜ੍ਹੇ ਬਹੁਤੇ, ਤੁਸੀਂ ਕਰ ਲੈਣਾ ਬੋਟਲ ਨੂੰ ਬਾਹਰ ਕੱਢ ਕੇ ਪਾਣੀ ਨੂੰ ਫਿਰ ਤੁਸੀਂ ਗਰਮ ਕਰ ਲੈਣਾ। ਇਹਨੂੰ ਵਿੱਚ ਨਹੀਂ ਪਾ ਕੇ ਗਰਮ ਕਰਨਾ, ਤੁਸੀਂ ਪਾਣੀ ਨੂੰ ਗਰਮ ਕਰਕੇ ਫਿਰ ਇਹਨੂੰ ਰੱਖ ਲੈਣਾ। ਹਾਂਜੀ ਜੀ, ਤੇ ਭੈਣੋ ਕਿਵੇਂ ਦੀ ਲੱਗੀ ਅੱਜ ਦੀ ਵੀਡੀਓ? ਦੇਖੋ ਜੀ, ਇਹ ਕੰਟੇਨਰ ਕਿੰਨਾ ਸੋਹਣਾ ਲੱਗਦਾ ਪਿਆ। ਜਿਹੜੇ ਥੋੜ੍ਹੇ ਬਹੁਤੇ ਤੁਹਾਨੂੰ ਲੱਗਦੇ ਪਏ ਆ, ਆਸਾਨੀ ਦੇ ਨਾਲ ਨਿਕਲ ਜਾਣੇ ਆ ਜੀ। ਤੇ ਥੋੜ੍ਹੀ ਦੇਰ ਤੁਸੀਂ ਹੋਰ ਡਿਪ ਦੇ ਸਕਦੇ ਹੋ। ਦੇਖੋ, ਇਹ ਕੰਟੇਨਰ ਜਦੋਂ ਖਾਲੀ ਹੋ ਗਿਆ, ਇਹਨੂੰ ਗਰਮ ਪਾਣੀ ਦੇ ਨਾਲ ਤੁਸੀਂ ਧੋ ਸਕਦੇ ਹੋ। ਤੇ ਇਹਦੇ ਵਿੱਚ ਤੁਸੀਂ ਲਾਚੀਆਂ ਜਾਂ ਚਾਹ ਦਾ ਮਸਾਲਾ ਪਾਇਆ ਹੋਵੇ ਤੇ ਕਿੱਡਾ ਸੋਹਣਾ ਲੱਗਦਾ ਜੀ। ਤੇ ਜੇ ਆਪਾਂ ਉਹ ਸਟਿੱਕਰ ਸਾਰਾ ਰਹਿਣ ਦਿੰਦੇ ਤੇ ਉਹ ਬੜਾ ਬੁਰਾ ਜਿਹਾ ਲੱਗਦਾ, ਹਨਾ। ਤੇ ਦੇਖੋ, ਕੰਟੇਨਰ ਇੱਕਦਮ ਸਾਫ਼ ਹੋ ਗਿਆ। ਤੇ ਕੱਚ ਦੇ ਗਲਾਸਾਂ ਦੇ ਉੱਪਰ ਸਟਿੱਕਰ ਨੇ ਤਾਂ ਵੀ ਇਸ ਟ੍ਰਿਕ ਦੇ ਨਾਲ ਲਾਹ ਸਕਦੇ ਹੋ। ਤੇ ਕੱਚ ਦੇ ਕੰਟੇਨਰ, ਜੱਗ ਵਗੈਰਾ ਜੋ ਵੀ ਸਮਾਨ ਹੈ, ਤੁਸੀਂ ਇਹ ਸਟਿੱਕਰ ਉਤਾਰ ਸਕਦੇ ਹੋ ਜੀ। ਤੇ ਆਹ ਵਾਲਾ ਦੇਖੋ, ਮੈਂ ਤੁਹਾਨੂੰ ਲਾਗੋਂ ਵੀ ਦਿਖਾਨੀ ਕਿੰਨਾ ਗੰਦਾ ਲੱਗਦਾ ਪਿਆ। ਤੇ ਆਹ ਵਾਲਾ ਦੇਖੋ ਕਿੰਨਾ ਸੋਹਣਾ ਲੱਗਦਾ ਪਿਆ। ਤੇ ਇਵੇਂ ਤੁਸੀਂ ਆਪਣੇ ਭਾਂਡਿਆਂ ਦੇ ਉੱਪਰੋਂ ਭੈਣੋ ਸਟਿੱਕਰ ਉਤਾਰ ਸਕਦੇ ਆ ਜੀ। ਤੇ ਪਹਿਲੀ ਟ੍ਰਿਕ ਵੀ ਤੁਹਾਨੂੰ ਕਿਵੇਂ ਦੀ ਲੱਗੀ ਤੇ ਦੂਸਰੀ ਵੀ ਕਿਵੇਂ ਦੀ ਲੱਗੀ, ਜਲਦੀ ਜਲਦੀ ਕਮੈਂਟਾਂ ਦੇ ਵਿੱਚ ਦੱਸ ਦਿਓ ਜੀ। ਤੇ ਸੋਹਣਾ ਜਿਹਾ ਕਮੈਂਟ ਕਰਕੇ ਦੱਸਿਓ ਜੀ। ਵੈਸੇ ਤਾਂ ਤੁਸੀਂ ਬਹੁਤ ਸੋਹਣੀ ਸੋਚ ਦੇ ਮਾਲਕ ਹੋ, ਸੋਹਣੇ ਕਮੈਂਟ ਆਉਂਦੇ ਨੇ ਆਪਾਂ ਨੂੰ। ਤੇ ਚੰਗਾ ਜੀ, ਤੁਸੀਂ ਇਹ ਵੀ ਦੱਸ ਸਕਦੇ ਹੋ ਭੈਣੋ ਕਿ ਆਪਾਂ ਅਗਲੀ ਵੀਡੀਓ ਕਿਹੜੀ ਬਣਾਈਏ। ਤੇ ਜਿਹੜੇ ਭੈਣ ਭਰਾ ਪਹਿਲੀ ਵਾਰ ਚੈਨਲ ਤੇ ਆਏ ਨੇ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਕੇ ਜਰੂਰ ਜਾਇਓ, ਬਿਲਕੁਲ ਫ੍ਰੀ ਆ ਜੀ। ਤੇ ਵੀਡੀਓ ਨੂੰ ਪੂਰਾ ਵਾਚ ਜਰੂਰ ਕਰਿਆ ਕਰੋ। ਤੇ ਦੇਖੋ ਕਿੰਨੀਆਂ ਸਰਲ ਜਿਹੀਆਂ, ਸੌਖੀਆਂ ਜਿਹੀਆਂ ਮੁਫਤ ਦੇ ਵਿੱਚ ਟ੍ਰਿਕਸ ਆਪਾਂ ਤੁਹਾਨੂੰ ਦੱਸਦੇ ਆਂ। ਤੇ ਤੁਸੀਂ ਜਰੂਰ ਸਾਡੇ ਚੈਨਲ ਦੇ ਨਾਲ ਜੁੜੇ ਰਹੋ ਜੀ। ਚੰਗਾ ਜੀ, ਸਤਿ ਸ਼੍ਰੀ ਅਕਾਲ, ਮਿਲਦੇ ਆਂ ਅਗਲੀ ਵੀਡੀਓ ਦੇ ਨਾਲ।